ਜਦੋਂ ਰਵਿੰਦਰ ਨੇ ਆਪਣੇ ਪਿਤਾ ਜੀ ਦੇ ਕਫਨ ਦੇ ਪੈਸੇ ਗਿਣੇ ਤਾਂ ਉਹ ਸਿਰਫ 700 ਰੁਪਏ ਸਨ, ਬਸ 700। ਉਸ ਦਿਨ ਉਹਨੂੰ ਪਤਾ ਲੱਗਿਆ ਕਿ ਗਰੀਬੀ ਕਿੰਨੀ ਬੇਰਹਿਮ ਹੁੰਦੀ ਆ। ਪਰ ਉਸ ਦਿਨ ਤੋਂ ਅੱਜ ਤੱਕ ਦੀ ਇਹ ਕਹਾਣੀ ਤੁਹਾਡੀ ਸੋਚ ਬਦਲ ਦੇਗੀ, ਕਿਉਂਕਿ ਅੱਜ ਉਹੀ ਰਵਿੰਦਰ ਕਰੋੜਾਂ ਦਾ ਮਾਲਕ ਹੈ। ਪਰ ਕਿਵੇਂ, ਇਹ ਕਹਾਣੀ ਵਿੱਚ ਦੇਖਾਂਗੇ। ਸੋ ਜੇਕਰ ਤੁਸੀਂ ਵੀ ਅੱਜ ਉਹ ਰਵਿੰਦਰ ਵਾਂਗ ਗਰੀਬੀ ਨਾਲ ਜੂਝ ਰਹੇ ਹੋ ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਸੋ ਚਲੋ ਰਵਿੰਦਰ ਦੀ ਜ਼ਿੰਦਗੀ, ਮਾਈਂਡਸੈਟ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ, ਤਾਂ ਜੋ ਤੁਸੀਂ ਵੀ ਇਸ ਨੂੰ ਅਪਣਾ ਕੇ ਜ਼ਿੰਦਗੀ ਵਿੱਚ ਅੱਗੇ ਵਧ ਸਕੋ। ਇਹ ਕਹਾਣੀ ਪੰਜਾਬ ਦੇ ਇੱਕ ਪਿੰਡ ਤੋਂ ਸ਼ੁਰੂ ਹੁੰਦੀ ਆ। ਇਹ ਪਿੰਡ ਵਿੱਚ ਇੱਕ ਰਵਿੰਦਰ ਨਾਂ ਦਾ ਮਿਹਨਤੀ, ਇਮਾਨਦਾਰ ਤੇ ਪੜ੍ਹਾਈ ਵਿੱਚ ਤੇਜ਼ ਮੁੰਡਾ ਰਹਿੰਦਾ ਸੀ। ਸਭ ਨਾਲ ਹੱਸ ਕੇ ਮਿਲਣ ਵਾਲਾ ਅਤੇ ਛੋਟੇ ਵੱਡੇ ਹਰ ਇੱਕ ਦਾ ਸਤਿਕਾਰ ਕਰਨ ਵਾਲਾ। ਰਵਿੰਦਰ ਦੀ ਉਮਰ ਸਿਰਫ 19 ਸਾਲ ਸੀ ਜਦੋਂ ਉਸਦੇ ਪਿਤਾ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉਹ ਇਕੱਲਾ ਪੁੱਤਰ ਸੀ, ਮਾਂ ਬਿਮਾਰ ਸੀ ਅਤੇ ਦੋ ਛੋਟੀਆਂ ਭੈਣਾਂ ਦੀ ਪੜ੍ਹਾਈ ਅਧੂਰੀ ਸੀ। ਪਿਤਾ ਦੀ ਮੌਤ ਤੋਂ ਬਾਅਦ ਹਰ ਇੱਕ ਅੰਤਿਮ ਰੀਤੀ ਰਿਵਾਜ ਭੁਗਤਾ ਦਿੱਤੇ ਗਏ। ਹੁਣ ਹਰ ਇੱਕ ਕਾਰਜ ਹੋਣ ਤੋਂ ਬਾਅਦ ਉਸ ਦਿਨ ਜਦੋਂ ਸਾਰੇ ਰਿਸ਼ਤੇਦਾਰ ਵੀ ਚਲੇ ਗਏ ਸਨ, ਰਵਿੰਦਰ ਛੱਤ ਤੇ ਬੈਠਾ ਆਸਮਾਨ ਵੱਲ ਵੇਖ ਰਿਹਾ ਸੀ। ਅੱਖਾਂ ਵਿੱਚ ਹੰਝੂ ਨਹੀਂ ਸਨ, ਕਿਉਂਕਿ ਹੰਝੂਆਂ ਤੋਂ ਅੱਗੇ ਦੀ ਕੋਈ ਮੰਜ਼ਿਲ ਨਹੀਂ ਸੀ। ਉਸ ਦੇ ਕੋਲ ਸਿਰਫ ਇੱਕ ਸਵਾਲ ਸੀ, ਹੁਣ ਅੱਗੇ ਕੀ ਕਰਨਾ ਹੈ? ਹੁਣ ਅੱਗੇ ਘਰ ਨੂੰ ਕਿਵੇਂ ਚਲਾਵਾਂ? ਆਪਣੀ ਮਾਂ ਨੂੰ ਅਤੇ ਭੈਣਾਂ ਨੂੰ ਅੱਗੇ ਕਿਵੇਂ ਖੁਸ਼ੀਆਂ ਦੇਣੀਆਂ ਹਨ? ਉਸ ਦੇ ਅੰਦਰ ਬਹੁਤ ਸਾਰੇ ਸਵਾਲਾਂ ਦੇ ਨਾਲ-ਨਾਲ ਪਰੇਸ਼ਾਨੀਆਂ ਵੀ ਦਿਮਾਗ 'ਚ ਘੁੰਮ ਰਹੀਆਂ ਸਨ। ਉਸ ਦੇ ਪਿਤਾ ਜੀ ਇੱਕ ਮਜ਼ਦੂਰ ਸਨ। ਬਾਪ ਭਾਵੇਂ ਕਿੰਨਾ ਵੀ ਗਰੀਬ ਕਿਉਂ ਨਾ ਹੋਵੇ, ਪਰ ਆਪਣੇ ਬੱਚਿਆਂ ਨੂੰ ਉਹ ਆਪਣੀ ਹੈਸੀਅਤ ਦੇ ਅਨੁਸਾਰ ਹਰ ਖੁਸ਼ੀ ਦੇਣ ਦੀ ਅੰਤਿਮ ਸਾਹ ਤੱਕ ਕੋਸ਼ਿਸ਼ ਕਰਦਾ ਹੈ। ਰਵਿੰਦਰ ਦੇ ਪਿਤਾ ਜੀ ਦਿਨ ਰਾਤ ਮਿਹਨਤ ਕਰਦੇ ਸੀ, ਪਰ ਫਿਰ ਵੀ ਘਰ ਵਿੱਚ ਦੋ ਵੇਲੇ ਦੀ ਰੋਟੀ ਮੁਸ਼ਕਲ ਨਾਲ ਹੀ ਆ ਪਾਉਂਦੀ ਸੀ। ਇਸੇ ਗਰੀਬੀ ਦੇ ਕਾਰਨ ਰਵਿੰਦਰ ਨੇ 10ਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਸੀ ਤਾਂ ਜੋ ਪਿਤਾ ਜੀ ਦਾ ਹੱਥ ਵਟਾ ਸਕੇ। ਪਰ ਉਸ ਸਮੇਂ ਮਾਤਾ-ਪਿਤਾ ਨਹੀਂ ਚਾਹੁੰਦੇ ਸਨ ਕਿ ਰਵਿੰਦਰ ਇਹ ਪੜ੍ਹਾਈ ਛੱਡੇ, ਪਰ ਫਿਰ ਵੀ ਉਸ ਨੇ ਗਰੀਬੀ ਨਾਲ ਜੂਝਣ ਲਈ ਆਪਣੀ ਪੜ੍ਹਾਈ ਨੂੰ ਛੱਡ ਦਿੱਤਾ ਅਤੇ ਆਪਣੇ ਪਿਤਾ ਜੀ ਦੇ ਨਾਲ ਹੱਥ ਵਟਾਉਣ ਲੱਗਾ। ਪਰ ਹੁਣ ਉਹ ਵੀ ਨਹੀਂ ਸੀ ਰਹੇ। ਸੋ ਹੁਣ ਪਿਤਾ ਦੀ ਮੌਤ ਤੋਂ ਬਾਅਦ ਅਗਲੇ ਦਿਨ ਤੋਂ ਰਵਿੰਦਰ ਨੇ ਕੰਮ ਲੱਭਣਾ ਸ਼ੁਰੂ ਕਰ ਦਿੱਤਾ, ਪਰ ਬਿਨਾਂ ਸਿੱਖਿਆ, ਬਿਨਾਂ ਹੁਨਰ, ਹਰ ਪਾਸਿਓਂ ਮਿਲਦਾ ਸਿਰਫ ਜਵਾਬ ਸੀ ਅਤੇ ਇਸ ਦੇ ਨਾਲ ਲੋਕ ਉਸ ਦਾ ਮਜ਼ਾਕ ਵੀ ਉਡਾਉਂਦੇ। ਕਿਤੇ ਵੀ ਉਹ ਨੌਕਰੀ ਲਈ ਜਾਂਦਾ ਤਾਂ ਅੱਗਿਓਂ ਦੁਕਾਨਦਾਰ ਕਹਿੰਦੇ ਕਿ 10ਵੀਂ ਪਾਸ ਅਤੇ ਨੌਕਰੀ ਚਾਹੀਦੀ ਆ, ਇਹ ਕਹਿ ਕੇ ਅੱਗਿਓਂ ਹੱਸਣ ਲੱਗ ਜਾਂਦੇ। ਰਵਿੰਦਰ ਚੁੱਪ ਰਿਹਾ, ਪਰ ਅੰਦਰ ਤੋਂ ਕੁਝ ਟੁੱਟ ਰਿਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਹੁਣ ਉਹ ਅੱਗੇ ਕੀ ਕਰੇ। ਰਵਿੰਦਰ ਚੁੱਪ ਰਿਹਾ, ਪਰ ਅੰਦਰ ਤੋਂ ਕੁਝ ਟੁੱਟ ਰਿਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਅੱਗੇ ਹੁਣ ਉਹ ਕੀ ਕਰੇ।
ਉਸ ਨੂੰ ਆਪਣੇ ਆਪ 'ਤੇ ਗੁੱਸਾ ਵੀ ਆ ਰਿਹਾ ਸੀ ਕਿ ਉਸ ਨੇ ਜਿੱਦ ਕਰਕੇ ਪੜ੍ਹਾਈ ਕਿਉਂ ਵਿੱਚ ਛੱਡ ਦਿੱਤੀ ਸੀ। ਜੇਕਰ ਉਹਨੇ ਥੋੜ੍ਹਾ ਹੋਰ ਪੜ੍ਹਿਆ ਹੁੰਦਾ ਤਾਂ ਹੁਣ ਉਸ ਨੂੰ ਇੱਕ ਚੰਗੀ ਨੌਕਰੀ ਮਿਲ ਜਾਂਦੀ। ਪਰ ਹੁਣ ਪਛਤਾਵੇ ਤੋਂ ਬਿਨਾਂ ਕੀਤਾ ਵੀ ਕੀ ਜਾ ਸਕਦਾ ਸੀ। ਉਸ ਨੇ 15-15 ਦਿਨ ਤੱਕ 40 ਤੋਂ ਵੱਧ ਥਾਵਾਂ 'ਤੇ ਅਰਜ਼ੀਆਂ ਲਗਾਈਆਂ, ਕਿਤਿਓਂ ਜਵਾਬ ਨਹੀਂ ਆਇਆ ਤੇ ਕਿਤੇ ਸਿੱਧਾ ਮਨ੍ਹਾ ਕਰ ਦਿੱਤਾ ਗਿਆ। ਥੱਕ ਹਾਰ ਕੇ ਫਿਰ ਇੱਕ ਦਿਨ ਉਸ ਨੂੰ ਚਾਹ ਦੀ ਦੁਕਾਨ 'ਤੇ ਬਰਤਨ ਧੋਣ ਦਾ ਕੰਮ ਮਿਲ ਜਾਂਦਾ। ਉੱਥੇ ਤਨਖਾਹ ਉਹਦੀ ਹੁੰਦੀ ਆ 3000 ਰੁਪਏ। ਤਨਖਾਹ ਘੱਟ ਹੋਣ ਦੇ ਬਾਵਜੂਦ ਵੀ ਮਜਬੂਰੀ ਵਿੱਚ ਉਹਨੇ ਇਹ ਕੰਮ ਕਰਨ ਲਈ ਹਾਂ ਕਰ ਦਿੱਤੀ, ਕਿਉਂਕਿ ਉਹਨੂੰ ਨੌਕਰੀ ਦੀ ਸਖਤ ਲੋੜ ਸੀ। ਘਰ ਵਿੱਚ ਰੋਟੀ ਦਾ ਇੱਕ ਮਾਤਰ ਸਹਾਰਾ ਹੁਣ ਰਵਿੰਦਰ ਹੀ ਸੀ। ਸਵੇਰੇ 5 ਵਜੇ ਤੋਂ ਰਾਤ 11 ਵਜੇ ਤੱਕ ਰਵਿੰਦਰ ਬਰਤਨ ਧੋਂਦਾ, ਫਰਸ਼ ਪੂੰਝਦਾ, ਚਾਹ ਪਹੁੰਚਾਉਂਦਾ। ਸਿਆਲ ਦੇ ਦਿਨ ਹੋਣ ਦੇ ਕਾਰਨ ਇੰਨਾ ਜ਼ਿਆਦਾ ਕੰਮ ਕਰਕੇ ਉਹਦੇ ਹੱਥ ਛਿੱਲ ਜਾਂਦੇ, ਪੈਰਾਂ ਵਿੱਚ ਸੋਜ ਆ ਜਾਂਦੀ, ਪਰ ਉਹ ਹਾਰਿਆ ਨਹੀਂ। ਉਹਨੇ ਇੱਥੇ ਬਹੁਤ ਸਖਤ ਮਿਹਨਤ ਕੀਤੀ। ਇਹ ਨੌਕਰੀ ਉਹਦੇ ਘਰ ਤੋਂ ਕਾਫੀ ਦੂਰ ਸੀ। ਸਵੇਰੇ ਜਲਦੀ ਕੰਮ ਸ਼ੁਰੂ ਹੁੰਦਾ ਅਤੇ ਦੇਰ ਰਾਤ ਤੱਕ ਉਹਨੂੰ ਕੰਮ ਕਰਨਾ ਪੈਂਦਾ। ਇਸ ਕਰਕੇ ਉਹ ਘਰ ਵੀ ਨਹੀਂ ਸੀ ਜਾ ਪਾਉਂਦਾ। ਇਸੇ ਤਰ੍ਹਾਂ ਕਈ ਦਿਨ ਗੁਜ਼ਰਦੇ ਗਏ। 3 ਮਹੀਨੇ ਬਾਅਦ ਇੱਕ ਸ਼ਾਮ ਜਦੋਂ ਰਵਿੰਦਰ ਘਰ ਪਹੁੰਚਿਆ, ਮਾਂ ਰੋ ਰਹੀ ਸੀ। ਸਾਰੇ ਚੁੱਪ ਅਤੇ ਉਦਾਸ ਬੈਠੇ ਸਨ। ਛੋਟੀ ਭੈਣ ਨੇ ਦੱਸਿਆ ਕਿ ਸਕੂਲ ਨੇ ਫੀਸ ਨਾ ਦੇਣ ਕਾਰਨ ਉਹਨਾਂ ਦੋਵੇਂ ਭੈਣਾਂ ਦੇ ਨਾਂ ਕੱਟ ਦਿੱਤੇ ਹਨ ਅਤੇ ਜਿੰਨਾ ਚਿਰ ਫੀਸ ਜਮ੍ਹਾਂ ਨਹੀਂ ਹੋਏਗੀ ਉਹਨਾਂ ਨੂੰ ਕਲਾਸ ਵਿੱਚ ਬੈਠਣ ਨਹੀਂ ਦਿੱਤਾ ਜਾਏਗਾ। ਫੀਸ 12,000 ਰੁਪਏ ਸੀ। ਰਵਿੰਦਰ ਦੇ ਕੋਲ ਹੁਣ ਸਿਰਫ 4500 ਰੁਪਏ ਸਨ, ਜਿਸ ਨਾਲ ਘਰ ਦਾ ਰਾਸ਼ਨ ਅਤੇ ਹੋਰ ਜ਼ਰੂਰੀ ਸਮਾਨ ਵੀ ਲੈ ਕੇ ਆਉਣਾ ਸੀ। ਇਸ ਨੌਕਰੀ ਦੇ ਨਾਲ ਉਹਦਾ ਰੋਟੀ ਦਾ ਵੀ ਮਸਾਂ ਸਰਦਾ ਸੀ। ਉਹਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਕੁਝ ਵੀ ਨਹੀਂ ਕਰ ਪਾਏਗਾ। ਉਸ ਰਾਤ ਰਵਿੰਦਰ ਨੇ ਕੋਈ ਫੈਸਲਾ ਲਿਆ। ਅਗਲੇ ਦਿਨ ਉਸ ਨੇ ਚਾਹ ਦੀ ਦੁਕਾਨ ਛੱਡ ਦਿੱਤੀ। ਉਸ ਨੇ ਸੋਚਿਆ ਕਿ ਇਹ ਕੰਮ ਮੈਨੂੰ ਕਿਤੇ ਨਹੀਂ ਲੈ ਕੇ ਜਾਏਗਾ, ਮੈਂ ਇਸ ਨਾਲ ਅੱਗੇ ਨਹੀਂ ਵਧ ਪਾਊਂਗਾ। ਇਹ ਨੌਕਰੀ ਮੈਨੂੰ ਕਾਮਯਾਬ ਨਹੀਂ ਬਲਕਿ ਹੋਰ ਥੱਲੇ ਖਿੱਚ ਰਹੀ ਆ। ਸੋ ਉਹਨੇ ਇਹ ਔਖਾ ਫੈਸਲਾ ਲੈਂਦੇ ਹੋਏ ਇਹ ਕੰਮ ਨੂੰ ਛੱਡ ਦਿੱਤਾ। ਪਰ ਹੁਣ ਜਾਣਾ ਕਿੱਥੇ ਸੀ, ਕਰਨਾ ਕੀ ਸੀ, ਰਵਿੰਦਰ ਨੂੰ ਕੁਝ ਵੀ ਨਹੀਂ ਸੀ ਪਤਾ। ਉਹ ਇੱਕ ਵਾਰ ਫਿਰ ਤੋਂ ਉਸੇ ਥਾਂ 'ਤੇ ਖੜ੍ਹਾ ਸੀ ਜਿੱਥੇ ਆਪਣੇ ਪਿਤਾ ਦੀ ਮੌਤ ਦੇ ਸਮੇਂ ਸੀ। ਇੰਨੀ ਮਿਹਨਤ ਦੇ ਬਾਵਜੂਦ ਉਹਨੂੰ ਕੋਈ ਲਾਭ ਨਹੀਂ ਸੀ ਮਿਲਿਆ। ਸੋ ਨੌਕਰੀ ਛੱਡ ਕੇ ਰਵਿੰਦਰ ਘਰ ਆ ਗਿਆ ਅਤੇ ਉਸ ਰਾਤ ਉਹਨੇ ਰੋਟੀ ਵੀ ਨਾ ਖਾਧੀ ਅਤੇ ਸਾਰੀ ਰਾਤ ਉਸ ਨੂੰ ਨੀਂਦ ਨਾ ਆਈ। ਪਰ ਅਚਾਨਕ ਫਿਰ ਰਵਿੰਦਰ ਨੂੰ ਯਾਦ ਆਇਆ ਕਿ ਉਸ ਦੇ ਚਾਚਾ ਜੀ ਦਿੱਲੀ ਵਿੱਚ ਇੱਕ ਛੋਟੀ ਜਿਹੀ ਇਲੈਕਟ੍ਰੋਨਿਕਸ ਦੀ ਦੁਕਾਨ ਚਲਾਉਂਦੇ ਆ। ਉਹਨਾਂ ਦਾ ਕਾਰੋਬਾਰ ਵੀ ਠੀਕ ਸੀ ਤੇ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਉਹਨਾਂ ਦੀ ਰੋਟੀ ਪਾਣੀ ਚੰਗਾ ਚੱਲੀ ਜਾ ਰਿਹਾ ਸੀ। ਸੋ ਰਵਿੰਦਰ ਨੇ ਆਪਣੇ ਚਾਚੇ ਨੂੰ ਫੋਨ ਕੀਤਾ ਅਤੇ ਕਿਹਾ ਕਿ ਚਾਚਾ ਜੀ, ਮੈਨੂੰ ਕੰਮ ਚਾਹੀਦਾ, ਮੈਂ ਕੁਝ ਵੀ ਕਰਾਂਗਾ, ਬਸ ਮੈਨੂੰ ਇੱਕ ਸਿੱਖਣ ਦਾ ਮੌਕਾ ਦਿਓ। ਚਾਚਾ ਜੀ ਨੇ ਵੀ ਹਾਂ ਕਰ ਦਿੱਤੀ ਅਤੇ ਕਿਹਾ ਕਿ ਪੁੱਤਰਾ, ਜਦੋਂ ਮਰਜ਼ੀ ਆ ਜਾਈਂ, ਮੈਂ ਤੇਰੀ ਪੂਰੀ ਮਦਦ ਕਰਾਂਗਾ, ਤੈਨੂੰ ਇੱਥੇ ਚੰਗੇ ਕੰਮ 'ਤੇ ਵੀ ਲਵਾ ਦਿਆਂਗਾ। ਸੋ ਅਗਲੇ ਹਫ਼ਤੇ ਰਵਿੰਦਰ ਟ੍ਰੇਨ ਦੀ ਟਿਕਟ ਲੈ ਕੇ ਦਿੱਲੀ ਪਹੁੰਚ ਜਾਂਦਾ ਅਤੇ ਦਿੱਲੀ ਪਹੁੰਚ ਕੇ ਉਹਨੇ ਆਪਣੇ ਚਾਚਾ ਜੀ ਦੀ ਦੁਕਾਨ 'ਤੇ ਕੰਮ ਕਰਨਾ ਸ਼ੁਰੂ ਕਰਤਾ।
ਇਸ ਦੁਕਾਨ ਤੇ ਉਹਨੇ ਮੋਬਾਈਲ ਫੋਨਾਂ ਦੀ ਮੁਰੰਮਤ ਸਿੱਖੀ, ਗਾਹਕਾਂ ਨੂੰ ਸੰਭਾਲਣਾ ਤੇ ਹਰ ਚੀਜ਼ ਨੂੰ ਧਿਆਨ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਉਹ ਹਰ ਇੱਕ ਬਰੀਕੀ ਨੂੰ ਬੜੇ ਧਿਆਨ ਨਾਲ ਦੇਖਦਾ। ਹੌਲੀ-ਹੌਲੀ ਉਸ ਨੂੰ ਕੰਮ ਦੀ ਹਰ ਇੱਕ ਚੀਜ਼ ਸਮਝ ਆ ਗਈ। ਪਰ 6 ਮਹੀਨਿਆਂ ਦੇ ਬਾਅਦ ਇੱਕ ਅਜਿਹਾ ਦਿਨ ਆਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਦਿਨ ਦੁਕਾਨ ਤੇ ਇੱਕ ਬੰਦਾ ਆਉਂਦਾ। ਉਹ ਬੰਦਾ ਦੇਖਣ ਨੂੰ ਕੋਈ ਵਪਾਰੀ ਲੱਗਦਾ ਸੀ, ਮਹਿੰਗੇ ਕੱਪੜੇ, ਆਈਫੋਨ ਹੱਥ ਵਿੱਚ। ਉਹ ਆਦਮੀ ਨੇ ਚਾਚਾ ਜੀ ਨੂੰ ਕਿਹਾ, ਮੈਂ ਥੋਕ ਵਿੱਚ ਮੋਬਾਈਲ ਪਾਰਟਸ ਦਾ ਕਾਰੋਬਾਰ ਕਰਦਾ। ਮੈਂ ਚਾਈਨਾ ਤੋਂ ਸਮਾਨ ਖਰੀਦ ਕੇ ਲਿਆਉਂਦਾ ਹਾਂ ਤੇ ਇਸ ਲਈ ਮੈਂ ਮੋਬਾਈਲ ਦੇ ਪਾਰਟਸ ਤੁਹਾਨੂੰ ਲੋਕਲ ਪਾਰਟਸ ਨਾਲੋਂ 25% ਘੱਟ ਕੀਮਤ 'ਤੇ ਦੇ ਸਕਦਾ, ਪਰ ਸ਼ਰਤ ਇਹ ਹੋਏਗੀ ਕਿ ਤੁਹਾਨੂੰ ਸਮਾਨ ਬਲਕ ਵਿੱਚ ਖਰੀਦਣਾ ਪਏਗਾ ਤੇ ਜੇਕਰ ਤੁਸੀਂ 1 ਲੱਖ ਦਾ ਸਮਾਨ ਚਾਹੁੰਦੇ ਆ ਤਾਂ ਤੁਹਾਨੂੰ 20,000 ਰੁਪਏ ਐਡਵਾਂਸ ਦੇਣੇ ਪੈਣਗੇ। ਸੋ ਚਾਚਾ ਜੀ ਵੀ ਮੰਨ ਗਏ। ਉਹਨਾਂ ਨੇ 20,000 ਰੁਪਏ ਉਸੇ ਸਮੇਂ ਦੇ ਦਿੱਤੇ, ਪਰ ਉਹ ਬੰਦਾ ਫਿਰ ਕਦੇ ਵਾਪਸ ਆਇਆ ਹੀ ਨਹੀਂ। ਫੋਨ ਬੰਦ ਸੀ, ਪਤਾ ਗਲਤ। ਅਸਲ ਵਿੱਚ ਉਹ ਆਦਮੀ ਕੋਈ ਵਪਾਰੀ ਨਹੀਂ ਬਲਕਿ ਕੋਈ ਠੱਗ ਸੀ, ਜਿਸ ਨੇ ਆਪਣੀਆਂ ਗੱਲਾਂ ਵਿੱਚ ਲੈ ਕੇ 20,000 ਰੁਪਏ ਠੱਗ ਲਏ ਸੀ। ਸੋ ਇਸ ਠੱਗੀ ਦੇ ਕਾਰਨ ਚਾਚਾ ਜੀ ਵੀ ਟੁੱਟ ਗਏ। ਹੁਣ ਉਹ ਉਦਾਸ ਰਹਿਣ ਲੱਗ ਪਏ ਤੇ ਕਹਿੰਦੇ ਕਿ ਮੈਂ ਬੇਵਕੂਫ ਸੀ। ਪਰ ਰਵਿੰਦਰ ਦੇ ਦਿਮਾਗ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਸ ਨੇ ਆਪਣੀਆਂ ਬਚਤਾਂ ਕੱਢੀਆਂ ਅਤੇ 8000 ਰੁਪਇਆ ਲਿਆ ਕੇ ਚਾਚਾ ਜੀ ਨੂੰ ਕਿਹਾ, ਇਹ ਰੱਖੋ ਅਤੇ ਮੈਨੂੰ ਇੱਕ ਮੌਕਾ ਦਿਓ। ਚਾਚਾ ਜੀ ਬੋਲੇ, ਕਿਸ ਗੱਲ ਦਾ ਮੌਕਾ? ਉਹਨੇ ਕਿਹਾ ਕਿ ਮੈਂ ਅਗਲੇ 3 ਮਹੀਨਿਆਂ ਵਿੱਚ ਇਹ 20,000 ਰੁਪਏ ਤੁਹਾਨੂੰ ਵਾਪਸ ਕਰ ਦਿਆਂਗਾ ਤੇ ਤੁਹਾਡੀ ਦੁਕਾਨ ਦਾ ਕਾਰੋਬਾਰ ਦੁੱਗਣਾ ਕਰਾਂਗਾ। ਬਸ ਮੈਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦਿਓ। ਚਾਚਾ ਜੀ ਨੇ ਹੈਰਾਨ ਹੋ ਕੇ ਪੁੱਛਿਆ, ਪਰ ਤੂੰ ਕਰੇਗਾ ਕੀ? ਰਵਿੰਦਰ ਨੇ ਕੁਝ ਅਜਿਹਾ ਕੀਤਾ ਜੋ ਉਸ ਵਕਤ ਤੱਕ ਕੋਈ ਵੀ ਨਹੀਂ ਸੀ ਕਰ ਰਿਹਾ। ਉਸ ਸਮੇਂ ਭਾਰਤ ਵਿੱਚ YouTube ਅਜੇ ਨਵਾਂ-ਨਵਾਂ ਹੀ ਲੋਕਾਂ 'ਚ ਮਸ਼ਹੂਰ ਹੋਣ ਲੱਗਾ ਸੀ। ਸੋ ਰਵਿੰਦਰ ਨੇ ਇੱਕ ਆਈਡੀਆ ਸੋਚਿਆ। ਉਹਨੇ ਇੱਕ ਛੋਟਾ ਜਿਹਾ Facebook page ਵੀ ਬਣਾ ਲਿਆ ਤੇ ਨਾਲ YouTube channel ਵੀ, ਤੇ ਉਸ ਦਾ ਨਾਮ ਰੱਖਿਆ ਫੋਨ ਰਿਪੇਅਰ ਗਾਈਡ ਹਿੰਦੀ ਵਿੱਚ। ਉਸਨੇ ਰੋਜ਼ਾਨਾ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਉੱਪਰ ਉਹ ਫੋਨ ਅਤੇ ਲੈਪਟਾਪ ਕੰਪਿਊਟਰ ਨਾਲ ਰਿਲੇਟਡ ਵੀਡੀਓਜ਼ ਬਣਾਉਣ ਲੱਗਾ। ਜਿਵੇਂ ਉਹਨਾਂ ਵੀਡੀਓਜ਼ ਦੇ ਟਾਈਟਲ ਹੁੰਦੇ ਸਨ ਕਿ ਫੋਨ ਦੀ ਸਕਰੀਨ ਟੁੱਟ ਗਈ ਆ ਤਾਂ ਇੰਜ ਕਰੋ, ਬੈਟਰੀ ਜਲਦ ਖਤਮ ਹੁੰਦੀ ਆ ਤਾਂ ਇਹ ਟਿਪਸ ਵਰਤੋ। ਸੋ ਇਸ ਤਰ੍ਹਾਂ ਦੀਆਂ ਉਹ ਵੀਡੀਓ ਬਣਾਉਣ ਲੱਗ ਪਿਆ। ਰਾਤ 2-2 ਵਜੇ ਤੱਕ ਉਹ ਜਾਗਦਾ, ਸਿੱਖਦਾ, ਵੀਡੀਓ ਬਣਾਉਂਦਾ। ਪਹਿਲੇ ਮਹੀਨੇ 100 ਫੋਲੋਅਰਸ ਆਏ, ਦੂਜੇ ਮਹੀਨੇ 1000 ਤੇ ਤੀਜੇ ਮਹੀਨੇ 15,000। ਸੋ ਇਸ ਤਰ੍ਹਾਂ ਰਵਿੰਦਰ ਨੇ ਆਪਣੇ ਫੋਲੋਅਰਸ ਨੂੰ ਆਪਣੀ ਦੁਕਾਨ ਤੇ ਆਉਣ ਲਈ ਆਫਰਸ ਕੱਢਣੇ ਸ਼ੁਰੂ ਕਰ ਦਿੱਤੇ। ਫਿਰ ਲੋਕ ਦੁਕਾਨ ਤੇ ਵੀ ਆਉਣੇ ਸ਼ੁਰੂ ਹੋ ਗਏ। ਕਾਰੋਬਾਰ ਸੱਚਮੁੱਚ ਦੁੱਗਣਾ ਹੋ ਗਿਆ। ਇੰਨੇ ਜ਼ਿਆਦਾ ਗਾਹਕ ਆਉਣ ਲੱਗ ਪਏ ਕਿ ਉਹਨਾਂ ਕੋਲੋਂ ਇਹ ਕਸਟਮਰ ਸਾਂਭੇ ਹੀ ਨਹੀਂ ਸੀ ਜਾ ਰਹੇ। ਪਰ ਰਵਿੰਦਰ ਇੱਥੇ ਵੀ ਨਹੀਂ ਰੁਕਿਆ। ਸੋ ਹੁਣ ਜਦੋਂ ਇਹ ਕਾਰੋਬਾਰ ਬਹੁਤ ਵਧੀਆ ਚੱਲ ਪਿਆ ਤਾਂ 6 ਮਹੀਨੇ ਬਾਅਦ ਰਵਿੰਦਰ ਨੇ ਚਾਚਾ ਜੀ ਨੂੰ ਕਿਹਾ, ਮੈਂ ਹੁਣ ਆਪਣਾ ਕੁਝ ਸ਼ੁਰੂ ਕਰਨਾ ਚਾਹੁੰਦਾ। ਚਾਚਾ ਜੀ ਨੇ ਖੁਸ਼ੀ ਨਾਲ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਜਿਵੇਂ ਤੇਰਾ ਦਿਲ ਕਰਦਾ ਤੂੰ ਕਰ।
ਰਵਿੰਦਰ ਨੇ ਇੱਕ ਛੋਟੀ ਜਿਹੀ ਦੁਕਾਨ ਕਿਰਾਏ 'ਤੇ ਲਈ, ਪਰ ਇਹ ਸਿਰਫ ਰਿਪੇਅਰ ਦੀ ਦੁਕਾਨ ਨਹੀਂ ਸੀ, ਇਹ ਇੱਕ ਮੋਬਾਈਲ ਰਿਪੇਅਰਿੰਗ ਟ੍ਰੇਨਿੰਗ ਸੈਂਟਰ ਸੀ। ਉਸ ਦਾ ਆਈਡੀਆ ਵੀ ਸਾਫ਼ ਸੀ, ਮੈਂ ਆਪਣੇ ਵਰਗੇ 100 ਨੌਜਵਾਨਾਂ ਨੂੰ ਇਹ ਹੁਨਰ ਸਿਖਾਵਾਂਗਾ ਤਾਂ ਜੋ ਉਹ ਆਪਣੇ ਪੈਰਾਂ 'ਤੇ ਖੜ੍ਹ ਸਕਣ। ਪਹਿਲੇ ਬੈਚ ਵਿੱਚ 12 ਵਿਦਿਆਰਥੀ ਆਏ, ਫੀਸ ਸੀ 5000, ਸੋ 3 ਮਹੀਨੇ ਦੀ ਇਹ ਟ੍ਰੇਨਿੰਗ ਸੀ। ਅੱਜ 7 ਸਾਲ ਬਾਅਦ ਰਵਿੰਦਰ ਦੇ 14 ਟ੍ਰੇਨਿੰਗ ਸੈਂਟਰ ਹਨ, 6 ਸ਼ਹਿਰਾਂ ਵਿੱਚ। ਉਹਨੇ 8000 ਤੋਂ ਵੱਧ ਨੌਜਵਾਨਾਂ ਨੂੰ ਹੁਨਰ ਸਿਖਾਇਆ। ਰਵਿੰਦਰ ਇੱਥੇ ਵੀ ਨਹੀਂ ਰੁਕਿਆ, ਉਸਨੇ ਆਪਣੀ ਵੈਬਸਾਈਟ ਬਣਾਈ ਅਤੇ ਉੱਥੇ ਔਨਲਾਈਨ ਕੋਰਸ ਵੇਚਣੇ ਸ਼ੁਰੂ ਕਰ ਦਿੱਤੇ। ਔਨਲਾਈਨ ਸਿੱਖਣ ਵਾਲਿਆਂ ਦੀ ਗਿਣਤੀ ਤਾਂ ਹਜ਼ਾਰਾਂ ਵਿੱਚ ਪਹੁੰਚ ਗਈ। ਸੋ ਇਸ ਤਰ੍ਹਾਂ ਰਵਿੰਦਰ ਨੇ ਕਰੋੜਾਂ ਰੁਪਏ ਬਣਾਏ। ਉਧਰ ਦੂਜੇ ਪਾਸੇ ਉਸ ਦੀਆਂ ਦੋਵੇਂ ਭੈਣਾਂ ਪੜ੍ਹ ਕੇ ਇੰਜੀਨੀਅਰ ਬਣ ਚੁੱਕੀਆਂ ਸੀ, ਮਾਂ ਦਾ ਇਲਾਜ ਵੀ ਵਧੀਆ ਚੱਲ ਰਿਹਾ ਸੀ ਅਤੇ ਹੁਣ ਉਹ ਖੁਦ ਵੀ ਕਰੋੜਪਤੀ ਸੀ। ਪਰ ਅਸਲ ਗੱਲ ਇਹ ਨਹੀਂ, ਅਸਲ ਗੱਲ ਇਹ ਆ ਕਿ ਰਵਿੰਦਰ ਅੱਜ ਵੀ ਰੋਜ਼ ਰੋਜ਼ਾਨਾ ਸਵੇਰੇ ਉੱਠ ਕੇ ਆਪਣੇ ਪਿਤਾ ਜੀ ਦੀ ਫੋਟੋ ਨੂੰ ਦੇਖਦਾ ਆ ਤੇ ਕਹਿੰਦਾ, ਪਿਤਾ ਜੀ, ਤੁਸੀਂ ਮੈਨੂੰ ਇੱਕ ਜ਼ਿੰਦਗੀ ਦਿੱਤੀ, ਮੈਂ ਤੁਹਾਡੇ ਨਾਂ 'ਤੇ ਹਜ਼ਾਰਾਂ ਜ਼ਿੰਦਗੀਆਂ ਬਦਲ ਦਿੱਤੀਆਂ, ਪਰ ਮੇਰਾ ਸਫ਼ਰ ਅਜੇ ਖਤਮ ਨਹੀਂ ਹੋਇਆ। ਤੁਹਾਡੀ ਜਾਣਕਾਰੀ ਲਈ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਜੇਕਰ ਤੁਹਾਡਾ ਵੀ ਕੋਈ ਬਿਜ਼ਨਸ ਆ ਤਾਂ ਉਸ ਬਿਜ਼ਨਸ ਨੂੰ ਤੁਸੀਂ ਔਨਲਾਈਨ ਲੈ ਕੇ ਜਾਓ। ਜਿਵੇਂ ਜੇਕਰ ਤੁਸੀਂ ਕਿਸਾਨ ਹੋ ਤਾਂ ਆਪਣੇ ਫਾਰਮ ਦਾ ਪੇਜ ਬਣਾਓ ਤੇ ਉਹਦੇ ਉੱਪਰ ਆਪਣੀਆਂ ਸਬਜ਼ੀਆਂ ਵੇਚਣੀਆਂ ਸ਼ੁਰੂ ਕਰੋ। ਜੇਕਰ ਤੁਸੀਂ ਕੋਈ ਪ੍ਰੋਡਕਟ ਬਣਾ ਸਕਦੇ ਹੋ ਤਾਂ ਉਸ ਪ੍ਰੋਡਕਟ ਨੂੰ ਵੀ ਔਨਲਾਈਨ ਸੇਲ ਕਰੋ, ਕਿਉਂਕਿ ਆਫਲਾਈਨ ਸ਼ਾਪ 'ਤੇ ਜੇਕਰ ਤੁਹਾਡੇ ਬਿਜ਼ਨਸ 'ਤੇ ਕੋਈ 100 ਬੰਦਾ ਦਿਨ ਵਿੱਚ ਆਉਂਦਾ ਤਾਂ ਔਨਲਾਈਨ ਪੇਜ ਜਾਂ ਵੈਬਸਾਈਟ ਰਾਹੀਂ ਤੁਸੀਂ ਹਜ਼ਾਰਾਂ ਲੋਕਾਂ ਤੱਕ ਆਸਾਨੀ ਨਾਲ ਪਹੁੰਚ ਸਕਦੇ ਹੋ। ਜੇਕਰ ਤੁਹਾਨੂੰ ਇਸ ਨਾਲ ਰਿਲੇਟਡ ਕੋਈ ਵੀ ਹੈਲਪ ਦੀ ਲੋੜ ਆ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਵੀ ਸੰਪਰਕ ਕਰ ਸਕਦੇ ਹੋ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਸੱਚ ਇਹ ਹੈ ਕਿ ਰਵਿੰਦਰ ਦੀ ਕਹਾਣੀ ਸਿਰਫ ਕਹਾਣੀ ਨਹੀਂ, ਇਹ ਇੱਕ ਸਬਕ ਹੈ। ਸਬਕ ਇਹ ਨਹੀਂ ਕਿ ਜ਼ਿੰਦਗੀ ਆਸਾਨ ਹੋ ਜਾਏਗੀ, ਸਬਕ ਇਹ ਸੀ ਕਿ ਜਦੋਂ ਤੁਹਾਡੇ ਕੋਲ ਕੁਝ ਨਹੀਂ ਹੁੰਦਾ ਤਾਂ ਤੁਹਾਡੇ ਕੋਲ ਹੌਸਲਾ ਹੁੰਦਾ ਅਤੇ ਹੌਸਲਾ ਹੀ ਸਭ ਤੋਂ ਵੱਡੀ ਦੌਲਤ ਹੈ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਮੁਸੀਬਤ ਵਿੱਚ ਹੋ ਸਕਦੇ ਹੋ, ਪਰ ਯਾਦ ਰੱਖੋ, ਹਾਰ ਉਦੋਂ ਹੁੰਦੀ ਹੈ ਜਦੋਂ ਤੁਸੀਂ ਲੜਨਾ ਛੱਡ ਦਿਓ ਅਤੇ ਜਿੱਤ ਉਦੋਂ ਹੁੰਦੀ ਜਦੋਂ ਤੁਸੀਂ ਇੱਕ ਆਖਰੀ ਵਾਰ ਹੋਰ ਕੋਸ਼ਿਸ਼ ਕਰਦੇ ਹੋ। ਤੁਹਾਡਾ ਵਕਤ ਜ਼ਰੂਰ ਆਏਗਾ, ਬਸ ਹਿੰਮਤ ਨਾ ਹਾਰੋ। ਜੇ ਇਹ ਕਹਾਣੀ ਤੁਹਾਨੂੰ ਪ੍ਰੇਰਿਤ ਕਰਦੀ ਆ ਤਾਂ ਲਾਈਕ ਅਤੇ ਸ਼ੇਅਰ ਕਰਿਓ, ਕਿਉਂਕਿ ਇਹ ਕਹਾਣੀ ਕਿਸੇ ਹੋਰ ਦੀ ਜ਼ਿੰਦਗੀ ਬਦਲ ਸਕਦੀ ਆ। ਜੇਕਰ ਅਜਿਹੀਆਂ ਕਹਾਣੀਆਂ ਜਾਂ ਵੀਡੀਓਜ਼ ਤੁਹਾਨੂੰ ਪਸੰਦ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, ਕਿਉਂਕਿ ਇਸ ਚੈਨਲ ਉੱਪਰ ਅਸੀਂ ਅਜਿਹੀਆਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।